Sunday ਕੱਟ ਪੀਸ ਸੇਲ ਮੇਲਾ ਜੀ, ਫੁੱਲ ਬੜਾ ਫੁੱਲ ਵੈਰਾਈਟੀ ਦੁਬਾਰਾ ਆ ਗਈ ਕੱਟ ਪੀਸਾਂ ਦੀ। ਹਰ ਸੰਡੇ ਸੇਲ ਲੱਗਿਆ ਕਰੂ ਜੀ। ਜਿਹੜੀਆਂ ਭੈਣਾਂ ਨੇ ਕੱਟ ਪੀਸ ਲੈਣੇ ਆ, ਵੀਹ, ਪੰਜਾਹ, ਅੱਸੀ, ਸੌ, ਡੇਢ ਸੌ, ਦੋ ਸੌ, ਠੀਕ ਹੈ, ਸਾਰੇ ਤਰ੍ਹਾਂ ਦੇ ਕੱਟ ਪੀਸ ਹੈਗੇ ਆ ਜੀ। ਸੋ ਪੱਚੀ ਰੁਪਏ ਦਾ, ਤੀਹ ਰੁਪਏ ਦਾ, ਪੰਜਾਹ ਰੁਪਏ ਦਾ, ਸੌ ਰੁਪਏ ਦਾ ਵਿੱਚ ਹੀ ਸਾਰਾ ਮਾਲ ਪਊਗਾ, ਜਿੰਨੇ ਮਰਜ਼ੀ ਲੈ ਜਿਓ। ਹਰ ਸੰਡੇ ਸੇਲ ਲੱਗਦੀ ਹੁੰਦੀ ਹੈ, ਕੱਲ ਨੂੰ ਵੀ ਸੇਲ ਲੱਗੂਗੀ। ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਤੱਕ ਸੇਲ ਚੱਲੂਗੀ। ਪਿੱਛੇ ਕੁੜਤੀਆਂ, ਪਲਾਜੋ, ਸ਼ਰਟਾਂ ਸਭ ਵਿੱਚੇ ਆਉਣਗੇ। ਸੌ ਸੌ, ਡੇਢ ਡੇਢ ਸੌ, ਦੋ ਦੋ ਸੌ, ਜਿੰਨੇ ਮਰਜ਼ੀ ਮਾਲ ਚੱਕ ਲਿਓ। ਸੰਡੇ ਕੱਟ ਪੀਸ ਸੇਲ ਮੇਲਾ। ਤੇ ਜਿਹੜੀਆਂ ਭੈਣਾਂ ਨੇ ਆਨਲਾਈਨ ਮੰਗਾਉਣੇ ਆ ਕੱਟ ਪੀਸ, ਘੱਟੋ ਘੱਟ ਪੰਜ ਹਜ਼ਾਰ ਦੇ ਲੈਣੇ ਪੈਣਗੇ। ਪੰਜ ਸੌ ਰੁਪਏ ਪਹਿਲਾਂ ਪਾਉਣਾ ਪਊਗਾ। ਤੁਹਾਨੂੰ ਵੀਡੀਓ ਕਾਲ ਤੇ ਕੱਟ ਪੀਸ ਦਿਖਾ ਦਾਂਗੇ, ਠੀਕ ਹੈ ਜੀ। ਬਹੁਤ ਭੈਣਾਂ ਦੇ ਮੈਸੇਜ ਆ ਰਹੇ ਆ ਵੀ ਕੱਟ ਪੀਸ ਦੀ ਦੁਕਾਨ ਤੇ ਆ ਨਹੀਂ ਸਕਦੇ, ਦੂਰ ਬੈਠੇ ਆ। ਘੱਟੋ ਘੱਟ ਪੰਜ ਹਜ਼ਾਰ ਦੇ ਕੱਟ ਪੀਸ ਲੈਣੇ ਪੈਣਗੇ, ਵੀਡੀਓ ਕਾਲ ਤੇ ਦਿਖਾ ਦਾਂਗੇ, ਜਿੰਨੇ ਮਰਜ਼ੀ ਲੈ ਲਿਓ। ਵਿੱਚੇ ਕੁੜਤੀਆਂ, ਵਿੱਚੇ ਸਲਵਾਰਾਂ, ਵਿੱਚੇ ਪਲਾਜੋ, ਵਿੱਚੇ ਟੋਟੇ, ਚੁੰਨੀਆਂ, ਡੇਢ ਸੌ ਦੀਆਂ ਦੋ ਚੁੰਨੀਆਂ ਕਢਾਈਆਂ ਨੇ, ਜਿਹੇ ਮਰਜ਼ੀ ਚੱਕ ਲਿਓ। ਵੈਰਾਈਟੀ ਬਥੇਰੀ ਆ। ਫੁੱਲ ਵੀਡੀਓ ਦੁਬਾਰਾ ਪਾਵਾਂਗੇ ਜਲਦ ਹੀ। ਸੰਡੇ ਕੱਲ ਨੂੰ ਚੱਲੂਗੀ ਸੇਲ, ਕੱਟ ਪੀਸਾਂ ਦੀ ਸੇਲ, ਸਵੇਰੇ ਨੌਂ ਤੋਂ ਲੈ ਕੇ ਸੱਤ ਵਜੇ ਤੱਕ।
ਕਢਾਈ ਵਾਲੀਆਂ ਚੁੰਨੀਆਂ।